ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਉਮਰੋਂ ਲੰਬੀ ਉਡੀਕ ਭਾਗ ਤੀਜਾ, ਜਿਸ ਨੂੰ ਲਿਖਿਆ ਹੈ ਨਰਿੰਦਰ ਕੌਰ ਖੱਟੜਾ ਜੀ ਨੇ। ਉਮੀਦ ਹੈ ਤੁਹਾਨੂੰ ਪਹਿਲੇ ਭਾਗ ਪਸੰਦ ਆਏ ਹੋਣਗੇ, ਇਹ ਭਾਗ ਵੀ ਜ਼ਰੂਰ ਪਸੰਦ ਆਏਗਾ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਪਵਨ ਜਦੋਂ ਦਾ ਘਰ ਆਇਆ ਸੀ, ਉਹ ਬਹੁਤ ਪਰੇਸ਼ਾਨ ਦਿਖ ਰਿਹਾ ਸੀ। ਪਵਨ ਦਾ ਉਸ ਦੀ ਮਾਂ ਬਿਨਾਂ ਕੋਈ ਹੋਰ ਦੁਨੀਆ ਤੇ ਨਹੀਂ ਸੀ। ਇਸ ਤਰ੍ਹਾਂ ਹੀ ਪਵਨ ਦੀ ਮਾਤਾ ਦਾ ਵੀ ਉਸ ਦੇ ਪੁੱਤ ਬਿਨਾਂ ਹੋਰ ਕੋਈ ਨਹੀਂ ਸੀ। ਉਹ ਦੋਵੇਂ ਹੀ ਇੱਕ ਦੂਜੇ ਦਾ ਸਹਾਰਾ ਅਤੇ ਦੁੱਖ ਸੁੱਖ ਦੇ ਸਾਥੀ ਸਨ। ਵੈਸੇ ਕਿਹਾ ਜਾਂਦਾ ਹੈ ਕਿ ਦੁਨੀਆ ਵਿੱਚ ਜਿਸ ਮਾਂ ਦਾ ਪੁੱਤ ਉਸ ਦੇ ਦੁੱਖ ਸੁੱਖ ਦਾ ਸਾਥੀ ਅਤੇ ਇਸ ਦਾ ਸਹਾਰਾ ਹੋਵੇ, ਉਹ ਮਾਂ ਇੱਕ ਮਹਾਰਾਣੀ ਨਾਲੋਂ ਵੱਧ ਖੁਸ਼ਕਿਸਮਤ ਅਤੇ ਅਮੀਰ ਹੁੰਦੀ ਹੈ। ਉਹਨਾਂ ਦੁਨੀਆ ਤੇ ਕੋਈ ਹੋਰ ਰਿਸ਼ਤਾ ਨਹੀਂ ਸੀ, ਸ਼ਾਇਦ ਇਸ ਲਈ ਵੀ ਉਹ ਇੱਕ ਦੂਜੇ ਦੇ ਜ਼ਿਆਦਾ ਕਰੀਬ ਸਨ। ਮਾਤਾ ਨੇ ਪੁੱਤਰ ਤੋਂ ਪਰੇਸ਼ਾਨੀ ਦਾ ਕਾਰਨ ਪੁੱਛਣਾ ਚਾਹਿਆ, ਪਰ ਫਿਰ ਉਸਨੇ ਪੁੱਛਣਾ ਜ਼ਰੂਰੀ ਨਾ ਸਮਝਿਆ, ਕਿਉਂਕਿ ਮਾਤਾ ਨੂੰ ਲੱਗ ਰਿਹਾ ਸੀ ਕਿ ਹੋ ਸਕਦਾ ਹੈ ਪਵਨ ਨਵੀਂ ਜਗ੍ਹਾ ਤੇ ਕੰਮ ਕਰਨ ਵਿੱਚ ਪਰੇਸ਼ਾਨ ਹੋ ਸਕਦਾ ਹੈ। ਪਵਨ ਦੀ ਮਾਤਾ ਜੀ ਦਾ ਨਾਮ ਗਿੰਦਰ ਸੀ। ਉਹ ਅਧਖੜ ਉਮਰ ਦੀ ਔਰਤ ਸੀ। ਉਸ ਦੀ ਉਮਰ ਕੋਈ ਜ਼ਿਆਦਾ ਨਹੀਂ ਸੀ, ਪਰ ਉਹ ਦੇਖਣ ਵਿੱਚ ਆਪਣੀ ਉਮਰ ਨਾਲੋਂ ਕਿਤੇ ਵੱਧ ਦਿਖਾਈ ਦਿੰਦੀ ਸੀ। ਇਸ ਦਿੱਖ ਦਾ ਕਾਰਨ ਉਸ ਦੀ ਜ਼ਿੰਦਗੀ ਵਿੱਚ ਕੁਝ ਮੁਸ਼ਕਲਾਂ ਸਨ। ਉਹ ਚਾਹੁੰਦੀ ਤਾਂ ਆਪਣੀ ਜ਼ਿੰਦਗੀ ਵਧੀਆ ਬਣਾ ਸਕਦੀ ਸੀ, ਪਰ ਨਹੀਂ, ਉਸ ਨੂੰ ਆਪਣੇ ਪੁੱਤ ਪਵਨ ਤੋਂ ਆਸ ਸੀ ਕਿ ਉਹ ਆਪਣੇ ਨਾਲ ਨਾਲ ਉਸ ਦੀ ਵੀ ਜ਼ਿੰਦਗੀ ਬਣਾ ਦੇਵੇਗਾ। ਇਸ ਲਈ ਗਿੰਦਰ ਬੀਬੀ ਨੇ ਆਪਣੀ ਸਾਰੀ ਜ਼ਿੰਦਗੀ ਇੱਕ ਆਸ ਤੇ ਜਿੰਦਾ ਰਹੀ। ਉਸ ਦੀ ਆਪਣੀ ਜ਼ਿੰਦਗੀ ਵੀ ਕੋਈ ਆਸਾਨ ਨਹੀਂ ਸੀ, ਪਰ ਉਹ ਹਰ ਪਲ ਆਪਣੇ ਪੁੱਤਰ ਨੂੰ ਦੇਖ ਕੇ ਹੀ ਜੀ ਰਹੀ ਸੀ। ਉਸ ਦੀ ਜ਼ਿੰਦਗੀ ਦੇ ਪਿਛਲੇ 25 ਸਾਲ ਬਹੁਤ ਔਖੇ ਨਿਕਲੇ ਸਨ, ਪਰ ਅੱਜ ਉਸ ਦੀ ਪਿਛਲੇ 25 ਸਾਲਾਂ ਦੀ ਪੀੜ ਵੀ ਖਤਮ ਹੋ ਗਈ ਸੀ। ਗਿੰਦਰ ਨੇ ਲੋਕਾਂ ਦੇ ਕੱਪੜੇ ਸਿਲਾਈ ਕਰ ਕਰਕੇ ਤੇ ਆਪਣੇ ਅਤੇ ਆਪਣੇ ਪੁੱਤਰ ਨੂੰ ਇਸ ਕਾਬਲ ਬਣਾਇਆ ਅਤੇ ਅੱਜ ਉਹ ਆਪਣੇ ਪੈਰਾਂ ਤੇ ਖੜ੍ਹਾ ਹੈ। ਪਵਨ ਆਪਣੀ ਪੜ੍ਹਾਈ ਦੇ ਨਾਲ ਨਾਲ ਵੀ ਕੰਮ ਕਰਿਆ ਕਰਦਾ ਸੀ, ਪਰ ਕਈ ਵਾਰ ਉਸ ਦੀ ਮਾਤਾ ਉਸ ਨੂੰ ਝਿੜਕ ਵੀ ਦਿੰਦੀ ਸੀ। ਉਹ ਕੰਮ ਕਰਨ ਤੋਂ ਨਾ ਹਟਦਾ। ਉਹ ਦੁਕਾਨ ਤੇ ਕੰਮ ਕਰਦਾ ਸੀ, ਜਿੱਥੋਂ ਉਹ ਘਰ ਦੇ ਸੌਦੇ ਦਾ ਕੰਮ ਸਾਰ ਲੈਂਦਾ ਸੀ। ਇਸ ਲਈ ਉਸ ਦੀ ਮਾਤਾ ਜੀ ਨੂੰ ਥੋੜ੍ਹਾ ਆਰਾਮ ਮਿਲ ਜਾਇਆ ਕਰਦਾ ਸੀ। ਹੁਣ ਪਵਨ ਆਪਣੇ ਮਾਤਾ ਜੀ ਨੂੰ ਕੱਪੜੇ ਸਿਲਾਈ ਕਰਨ ਲਈ ਬਹੁਤ ਮਨ੍ਹਾ ਕਰਿਆ ਕਰਦਾ ਸੀ, ਪਰ ਗਿੰਦਰ ਨੂੰ ਹੁਣ ਕੰਮ ਕਰਨ ਦੀ ਆਦਤ ਪੈ ਗਈ ਸੀ ਅਤੇ ਜਿਸ ਬੰਦੇ ਨੇ ਕੰਮ ਕੀਤਾ ਹੋਵੇ ਉਸ ਤੋਂ ਵਿਹਲਾ ਨਹੀਂ ਬੈਠਿਆ ਜਾ ਸਕਦਾ। ਹੁਣ ਉਹ ਪਵਨ ਦੇ ਲੱਖ ਮਨ੍ਹਾ ਕਰਨ ਦੇ ਬਾਵਜੂਦ ਵੀ ਕੱਪੜੇ ਸਿਲਾਈ ਕਰਦੀ ਰਹਿੰਦੀ ਸੀ।
ਗਿੰਦਰ ਨੇ ਆਪਣੇ ਹੱਥੀਂ ਮਿਹਨਤ ਕਰਕੇ ਆਪਣੇ ਪੁੱਤ ਨੂੰ ਬਹੁਤ ਕਾਬਲ ਬਣਾ ਦਿੱਤਾ ਸੀ। ਪਵਨ ਵੀ ਆਪਣੇ ਮਾਤਾ ਜੀ ਦੀਆਂ ਕੀਤੀਆਂ ਕੁਰਬਾਨੀਆਂ ਬਾਰੇ ਜਾਣਦਾ ਸੀ, ਇਸ ਲਈ ਉਹ ਆਪਣੀ ਮਾਤਾ ਜੀ ਦੀ ਬਹੁਤ ਇੱਜ਼ਤ ਕਰਦਾ ਸੀ। ਉਹ ਆਪਣੀ ਮਾਤਾ ਜੀ ਦੀ ਕੋਈ ਵੀ ਗੱਲ ਨਹੀਂ ਸੀ ਮੋੜ ਸਕਦਾ, ਕਿਉਂਕਿ ਉਸ ਨੂੰ ਪਤਾ ਸੀ ਕਿ ਉਸ ਦੀ ਮਾਤਾ ਦੁਖੀ ਹੋ ਜਾਵੇਗੀ। ਉਹ ਆਪਣੀ ਮਾਤਾ ਜੀ ਨੂੰ ਦੁਖੀ ਨਹੀਂ ਸੀ ਦੇਖਣਾ ਚਾਹੁੰਦਾ। ਪਵਨ ਆਪਣੀਆਂ ਡੂੰਘੀਆਂ ਸੋਚਾਂ ਵਿੱਚ ਖੋਇਆ ਹੋਇਆ ਸੀ। ਉਸ ਨੇ ਦੇਖਿਆ ਕਿ ਉਸ ਦੀ ਮਾਤਾ ਲਗਾਤਾਰ ਇੱਕ ਟੁੱਕ ਉਸ ਵੱਲ ਦੇਖ ਰਹੀ ਸੀ। ਪਵਨ ਨੇ ਮਾਤਾ ਜੀ ਨੂੰ ਪੁੱਛਿਆ ਕਿ ਕੋਈ ਪਰੇਸ਼ਾਨੀ ਤਾਂ ਨਹੀਂ, ਪਰ ਮਾਤਾ ਜੀ ਨੇ ਨਾਂਹ ਵਿੱਚ ਸਿਰ ਹਿਲਾ ਦਿੱਤਾ। ਪਵਨ ਸਮਝ ਗਿਆ ਸੀ ਕਿ ਇਹ ਉਸ ਦੀ ਉਦਾਸੀ ਦੇ ਕਾਰਨ ਹੀ ਉਸ ਦੇ ਮਾਤਾ ਜੀ ਪਰੇਸ਼ਾਨ ਹੋ ਰਹੇ ਹਨ, ਕਿਉਂਕਿ ਉਸ ਦੇ ਮਾਤਾ ਜੀ ਕੁਝ ਹੋਰ ਹੀ ਸਮਝ ਰਹੇ ਸਨ। ਪਵਨ ਆਪਣੇ ਮਾਤਾ ਜੀ ਨੂੰ ਕਿੰਨੀ ਵਾਰ ਪੁੱਛ ਚੁੱਕਿਆ ਸੀ, ਪਰ ਮਾਤਾ ਜੀ ਦਾ ਇੱਕ ਹੀ ਜਵਾਬ ਸੀ। ਪਵਨ ਨੇ ਭਾਵੇਂ ਆਪਣੇ ਮਾਤਾ ਜੀ ਨੂੰ ਕਹਿ ਹੀ ਦਿੱਤਾ ਸੀ ਕਿ ਕੁਝ ਨਹੀਂ ਹੋਇਆ, ਪਰ ਮਾਤਾ ਜੀ ਨੂੰ ਤਾਂ ਉਸ ਨੂੰ ਪਰੇਸ਼ਾਨ ਦੇਖ ਕੇ ਬਹੁਤ ਖਿਆਲ ਆ ਰਹੇ ਸਨ, ਜੋ ਕਿ ਬੁਰੇ-ਬੁਰੇ ਖਿਆਲ ਆ ਰਹੇ ਸਨ। ਪਵਨ ਉੱਠਿਆ ਅਤੇ ਆਪਣੀ ਮਾਤਾ ਜੀ ਦੇ ਚਰਨਾਂ ਵਿੱਚ ਜਾ ਕੇ ਬੈਠ ਗਿਆ। ਉਸ ਨੇ ਆਪਣੇ ਮਾਤਾ ਜੀ ਦੀ ਗੋਦੀ ਵਿੱਚ ਸਿਰ ਰੱਖਿਆ ਅਤੇ ਲੇਟ ਗਿਆ। ਮਾਤਾ ਜੀ ਦੀ ਗੋਦੀ ਦੇ ਨਿੱਘ ਨਾਲ ਉਸ ਦੀਆਂ ਅੱਖਾਂ ਆਪ ਮੁਹਾਰੇ ਹੀ ਬੰਦ ਹੋ ਗਈਆਂ। ਉਹ ਕਿੰਨਾ ਸਮਾਂ ਇਸ ਤਰ੍ਹਾਂ ਹੀ ਆਪਣੀ ਮਾਤਾ ਜੀ ਦੀ ਗੋਦੀ ਦਾ ਨਿੱਘ ਆਨੰਦ ਮਾਣਦਾ ਰਿਹਾ। ਪਵਨ ਆਪਣੀ ਮਾਂ ਦੀ ਗੋਦੀ ਵਿੱਚ ਸਿਰ ਰੱਖ ਕੇ ਲੇਟ ਗਿਆ ਸੀ। ਮਾਤਾ ਜੀ ਦਾ ਮਨ ਸੀ ਕਿ ਉਹ ਪਵਨ ਨੂੰ ਪੁੱਛ ਲਵੇ, ਪਰ ਗਿੰਦਰ ਨੂੰ ਲੱਗਿਆ ਕਿ ਉਸ ਦਾ ਪੁੱਤ ਅੱਜ ਪਹਿਲੇ ਦਿਨ ਕੰਮ 'ਤੇ ਗਿਆ ਸੀ। ਜੇਕਰ ਉਹ ਪੁੱਛੇਗੀ ਤਾਂ ਉਸ ਦੇ ਪੁੱਤ ਦਾ ਮਨ ਖਰਾਬ ਨਾ ਹੋ ਜਾਵੇ। ਮਾਤਾ ਜੀ ਦੇ ਨਾ ਪੁੱਛਣ 'ਤੇ ਵੀ ਪਵਨ ਨੇ ਅੱਜ ਆਪਣੇ ਅੱਜ ਦੇ ਦਿਨ ਦੀ ਗੱਲ ਕਰਨੀ ਸ਼ੁਰੂ ਕਰ ਦਿੱਤੀ। ਪਵਨ ਨੇ ਆਪਣੀ ਮਾਤਾ ਜੀ ਨੂੰ ਦੱਸਿਆ ਕਿ ਉਸ ਦਾ ਦਿਨ ਤਾਂ ਬਹੁਤ ਵਧੀਆ ਰਿਹਾ। ਉੱਥੇ ਕੰਮਕਾਰ ਵੀ ਵਧੀਆ ਹੈ ਅਤੇ ਮੇਰੇ ਹੱਥੋਂ ਲੰਘਿਆ ਹੋਇਆ ਕੰਮ ਹੀ ਮੈਨੂੰ ਮਿਲਿਆ। ਮੈਨੂੰ ਕੰਮ ਬਾਰੇ ਕੋਈ ਸ਼ਿਕਾਇਤ ਨਹੀਂ ਹੈ। ਕੰਮਕਾਰ ਦੀ ਤਾਂ ਤੁਹਾਨੂੰ ਪਤਾ ਹੈ, ਮੈਂ ਕਦੀ ਪਹਿਲਾਂ ਵੀ ਪਰਵਾਹ ਨਹੀਂ ਕੀਤੀ। ਗਿੰਦਰ ਬੀਬੀ ਦਾ ਪੁੱਤ ਹਾਂ, ਕੰਮਕਾਰ ਕਰਨ ਦੀ ਸ਼ਕਤੀ ਤਾਂ ਮੈਨੂੰ ਤੇਰੇ ਕੋਲੋਂ ਗੁੜ੍ਹਤੀ ਵਿੱਚ ਮਿਲੀ ਹੈ। ਇਹੀ ਕਾਰਨ ਹੈ ਕਿ ਹਰ ਕੰਮ ਮੇਰੀ ਸਮਝ ਵਿੱਚ ਜਲਦੀ ਆ ਜਾਂਦਾ ਹੈ। ਪਰ ਇੱਕ ਗੱਲ ਜੋ ਮੈਨੂੰ ਅੱਜ ਸਵੇਰ ਤੋਂ ਪਰੇਸ਼ਾਨ ਕਰ ਰਹੀ ਹੈ, ਇੱਕ ਕੁੜੀ ਹੈ, ਉਸ ਦਾ ਨਾਂ ਹੈ ਸਿਮਰਨ। ਉਹ ਵਿਚਾਰੀ ਡਰੀ-ਡਰੀ ਅਤੇ ਸਹਿਮੀ-ਸਹਿਮੀ ਰਹਿੰਦੀ ਹੈ। ਅੱਜ ਮੇਰਾ ਪਹਿਲਾ ਦਿਨ ਸੀ ਤਾਂ ਬੌਸ ਨੇ ਮੈਨੂੰ ਸਾਰਿਆਂ ਨੂੰ ਮਿਲਣ ਜਾਣ ਦੀ ਅਤੇ ਪਹਿਚਾਣ ਲਈ ਸਮਾਂ ਦਿੱਤਾ। ਮੈਂ ਉਸ ਨੂੰ ਬੁਲਾਇਆ ਤਾਂ ਉਹ ਪਤਾ ਨਹੀਂ ਕਿੱਥੇ ਖੋਈ ਹੋਈ ਸੀ ਅਤੇ ਜਿਵੇਂ ਹੀ ਮੈਂ ਉਸ ਨੂੰ ਦੁਬਾਰਾ ਬੁਲਾਇਆ ਤਾਂ ਉਸ ਦੀਆਂ ਅੱਖਾਂ ਵਿੱਚੋਂ ਅੱਥਰੂ ਵਹਿਣ ਲੱਗੇ। ਮੈਨੂੰ ਉਸ ਦੀ ਇਹ ਹਾਲਤ ਦੇਖ ਕੇ ਬਹੁਤ ਤਰਸ ਆਇਆ।
ਪਰ ਉਸ ਤੋਂ ਜ਼ਿਆਦਾ ਮੈਨੂੰ ਆਪਣੇ ਆਪ 'ਤੇ ਗੁੱਸਾ ਆਇਆ, ਕਿਉਂਕਿ ਮੇਰੀ ਵਜ੍ਹਾ ਕਰਕੇ ਉਸ ਵਿਚਾਰੀ ਦੇ ਅੱਖਾਂ ਵਿੱਚ ਅੱਥਰੂ ਆ ਗਏ ਸਨ। ਉੱਥੇ ਸਾਰੇ ਜਣੇ ਉਸ ਵੱਲ ਤਰਸ ਭਰੀਆਂ ਨਿਗਾਹਾਂ ਨਾਲ ਦੇਖ ਰਹੇ ਸੀ, ਪਰ ਸਾਰੇ ਉਸ ਨਾਲ ਇੰਨੀ ਨਰਮੀ ਨਾਲ ਪੇਸ਼ ਆ ਰਹੇ ਸੀ। ਮੈਨੂੰ ਇਹ ਸਭ ਦੇਖ ਕੇ ਬਹੁਤ ਹੀ ਅਜੀਬ ਲੱਗਿਆ। ਫਿਰ ਉਸ ਤੋਂ ਬਾਅਦ ਜਦੋਂ ਕੰਪਨੀ ਵਿੱਚ ਲੰਚ ਟਾਈਮ ਹੋਇਆ ਤਾਂ ਉਸ ਸਮੇਂ ਵੀ ਉਹ ਪਾਰਕ ਵਿੱਚ ਆਪਣੀਆਂ ਸਹੇਲੀਆਂ ਨਾਲ ਬੈਠੀ ਸੀ। ਉੱਥੇ ਵੀ ਪਤਾ ਨਹੀਂ ਕੀ ਹੋਇਆ, ਉਹ ਉੱਥੇ ਵੀ ਬੈਠੀ ਬੈਠੀ ਹੀ ਉੱਚੀ ਉੱਚੀ ਰੋਣ ਲੱਗ ਪਈ ਸੀ। ਇਸ ਵਾਰ ਉਸ ਦੀ ਰੋਣ ਦੀ ਆਵਾਜ਼ ਇੰਨੀ ਸੀ ਕਿ ਇਸ ਦੇ ਆਲੇ ਦੁਆਲੇ ਇਕੱਠ ਹੋ ਗਿਆ ਸੀ। ਸਾਰੇ ਜਣੇ ਉਸ ਦੇ ਕੋਲ ਜਾ ਕੇ ਖੜ੍ਹੇ ਹੋ ਗਏ, ਪਰ ਉਸ ਦੀ ਸਹੇਲੀ ਤੋਂ ਬਿਨਾਂ ਇਸ ਦੇ ਕੋਲ ਕੋਈ ਨਾ ਗਿਆ। ਸਵੇਰ ਦੇ ਸਮੇਂ ਵੀ ਅਤੇ ਲੰਚ ਦੇ ਟਾਈਮ ਵੀ ਦੋਨੋਂ ਵਾਰੀ ਉਸ ਦੀ ਸਹੇਲੀ ਹੀ ਉਸ ਦੇ ਕੋਲ ਸੀ। ਉਹ ਹੀ ਉਸ ਨੂੰ ਸੰਭਾਲ ਰਹੀ ਸੀ। ਉਹ ਕੁੜੀ ਉਸ ਦਾ ਬਹੁਤ ਧਿਆਨ ਰੱਖ ਰਹੀ ਸੀ। ਦੇਖਣ ਵਿੱਚ ਲੱਗ ਰਿਹਾ ਸੀ ਕਿ ਉਹ ਉਸ ਨੂੰ ਬਹੁਤ ਚੰਗੀ ਤਰ੍ਹਾਂ ਨਾਲ ਜਾਣਦੀ ਹੈ। ਉਹ ਉਸ ਨੂੰ ਚੁੱਪ ਕਰਾਉਣ ਦੇ ਨਾਲ ਨਾਲ ਉਸ ਨੂੰ ਆਪਣੀਆਂ ਗੱਲਾਂ ਨਾਲ ਵੀ ਹੌਸਲਾ ਦੇ ਰਹੀ ਸੀ। ਉਸ ਦੂਸਰੀ ਕੁੜੀ ਵੀ ਸਾਡੀ ਕੰਪਨੀ ਵਿੱਚ ਵੀ ਕੰਮ ਕਰਦੀ ਹੈ। ਉਸ ਦਾ ਨਾਮ ਕਿਰਨ ਹੈ ਅਤੇ ਉਹ ਹਮੇਸ਼ਾ ਸਿਮਰਨ ਦੇ ਨਾਲ ਹੀ ਹੁੰਦੀ ਹੈ। ਜਦੋਂ ਵੀ ਸਿਮਰਨ ਕਿਸੇ ਮੁਸੀਬਤ ਵਿੱਚ ਹੁੰਦੀ ਹੈ ਤਾਂ ਉਹ ਹਮੇਸ਼ਾ ਉਸ ਦਾ ਸਾਥ ਦਿੰਦੀ ਹੈ। ਉਹ ਉਸ ਦਾ ਦੁੱਖ ਘੱਟ ਕਰਨ ਦੀ ਕੋਸ਼ਿਸ਼ ਕਰਦੀ ਹੈ। ਮੈਨੂੰ ਉਸ ਵਿਚਾਰੀ ਕੁੜੀ 'ਤੇ ਬਹੁਤ ਤਰਸ ਆਉਂਦਾ ਹੈ। ਸਿਮਰਨ ਬਹੁਤ ਹੀ ਵਧੀਆ ਕੁੜੀ ਲੱਗੀ ਮੈਨੂੰ। ਉਸ ਨੂੰ ਦੇਖ ਕੇ ਆਪਣੀ ਜ਼ਿੰਦਗੀ ਯਾਦ ਆ ਗਈ। ਉਸ ਨੂੰ ਦੇਖ ਕੇ ਮੈਨੂੰ ਆਪਣਾ ਆਪ ਮਹਿਸੂਸ ਹੋਇਆ। ਮੈਨੂੰ ਮਹਿਸੂਸ ਹੋਇਆ ਕਿ ਆਪਾਂ ਵੀ ਆਪਣੀ ਜ਼ਿੰਦਗੀ ਵਿੱਚ ਉਹ ਦੌਰ ਦੇਖਿਆ ਹੈ ਜਿਸ ਨੇ ਸਾਡੀ ਜ਼ਿੰਦਗੀ ਨੂੰ ਹਨੇਰੇ ਵਿੱਚ ਤਬਦੀਲ ਕਰ ਦਿੱਤਾ ਸੀ। ਮੈਨੂੰ ਇੰਝ ਮਹਿਸੂਸ ਹੋਇਆ ਜਿਵੇਂ ਕਿ ਉਸ ਦੀ ਜ਼ਿੰਦਗੀ ਵਿੱਚ ਵੀ ਉਹੀ ਦੌਰ ਚੱਲ ਰਿਹਾ ਹੋਵੇ। ਉਹ ਵਿਚਾਰੀ ਵੀ ਆਪਣੇ ਵਾਂਗ ਇੱਕ ਮੁਸ਼ਕਲ ਦੌਰ ਵਿੱਚੋਂ ਗੁਜ਼ਰ ਰਹੀ ਹੈ। ਉਹ ਕਿੰਨੀ ਮਾਸੂਮ ਅਤੇ ਮੇਰੇ ਇੱਕ ਦੂਜੀ ਵਾਰ ਬੋਲਣ 'ਤੇ ਉਹ ਇੰਨੀ ਡਰ ਗਈ। ਇਸ ਤੋਂ ਸਾਫ਼ ਲੱਗਦਾ ਹੈ ਕਿ ਉਹ ਕੁੜੀ ਦੀ ਜ਼ਿੰਦਗੀ ਵਿੱਚ ਕਿੰਨਾ ਬੁਰਾ ਦੌਰ ਚੱਲ ਰਿਹਾ ਹੈ। ਪਵਨ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ ਸਨ ਜਦੋਂ ਉਹ ਆਪਣੀ ਮਾਤਾ ਜੀ ਨਾਲ ਗੱਲ ਕਰ ਰਿਹਾ ਸੀ। ਪਵਨ ਨੇ ਆਪਣੀ ਮਾਤਾ ਜੀ ਨੂੰ ਗਲਵੱਕੜੀ ਪਾ ਲਈ। ਐਂ ਰੋਂਦਾ ਰੋਂਦਾ ਕਹਿਣ ਲੱਗਾ ਕਿ ਮਾਤਾ ਜੀ, ਮੈਨੂੰ ਲੱਗਦਾ ਹੈ ਜਿਵੇਂ ਆਪਣੀ ਕਿਸੇ ਨੇ ਮਦਦ ਨਹੀਂ ਕੀਤੀ ਸੀ, ਉਸੇ ਤਰ੍ਹਾਂ ਸਿਮਰਨ ਦੀ ਵੀ ਕੋਈ ਮਦਦ ਨਹੀਂ ਕਰਦਾ ਹੋਵੇਗਾ। ਅਗਲੇ ਦਿਨ ਸਵੇਰੇ ਸਿਮਰਨ ਉੱਠੀ ਅਤੇ ਸਾਰੇ ਕੰਮ ਕਰਨ ਲੱਗੀ। ਅੱਜ ਸਿਮਰਨ ਦੇ ਮਾਤਾ ਜੀ ਬਿਲਕੁਲ ਸ਼ਾਂਤ ਸਨ, ਇਸ ਲਈ ਸਿਮਰਨ ਨੂੰ ਕੰਮ ਕਰਨ ਵਿੱਚ ਕੋਈ ਪਰੇਸ਼ਾਨੀ ਨਹੀਂ ਆ ਰਹੀ ਸੀ।
ਉਸਨੇ ਫਟਾਫਟ ਕੰਮ ਕਰਕੇ ਆਪਣੇ ਮਾਤਾ ਪਿਤਾ ਜੀ ਨੂੰ ਰੋਟੀ ਦਿੱਤੀ। ਸਿਮਰਨ ਦੇ ਪਿਤਾ ਜੀ ਨੇ ਰੋਟੀ ਖਾ ਲਈ, ਪਰ ਮਾਤਾ ਜੀ ਨੇ ਰੋਟੀ ਨਾ ਖਾਧੀ। ਹੁਣ ਸਿਮਰਨ ਕੋਲ ਇੰਨਾ ਸਮਾਂ ਨਹੀਂ ਸੀ ਕਿ ਉਹ ਘਰ ਰੁਕ ਕੇ ਮਾਤਾ ਜੀ ਨੂੰ ਰੋਟੀ ਖਿਲਾ ਦੇਵੇ, ਕਿਉਂਕਿ ਜੇਕਰ ਉਹ ਵਿਚਾਰੀ ਇਸ ਤਰ੍ਹਾਂ ਕਰਦੀ ਹੈ ਤਾਂ ਉਸਨੇ ਹੋਰ ਵੀ ਲੇਟ ਹੋ ਜਾਣਾ ਸੀ। ਸਿਮਰਨ ਉਦਾਸ ਹੋ ਗਈ, ਪਰ ਉਸਦੇ ਪਿਤਾ ਜੀ ਨੇ ਕਿਹਾ ਕਿ ਉਹ ਆਪਣੀ ਪਤਨੀ ਨੂੰ ਰੋਟੀ ਖਿਲਾ ਦੇਣਗੇ। ਸਿਮਰਨ ਨੂੰ ਬੇਫਿਕਰ ਹੋ ਕੇ ਕੰਮ 'ਤੇ ਜਾਣ ਲਈ ਕਿਹਾ। ਸਿਮਰਨ ਸਾਰਾ ਕੰਮ ਕਾਰ ਮੁਕਾ ਕੇ ਆਪਣੇ ਆਫਿਸ ਨੂੰ ਚੱਲ ਪਈ। ਅੱਗੇ ਵਾਂਗ ਸਿਮਰਨ ਅੱਜ ਵੀ ਪੈਦਲ ਸੀ। ਸਿਮਰਨ ਹਮੇਸ਼ਾ ਪੈਦਲ ਹੀ ਜਾਇਆ ਕਰਦੀ ਸੀ। ਸਿਮਰਨ ਜਦੋਂ ਘਰ ਤੋਂ ਬਾਹਰ ਨਿਕਲੀ ਤਾਂ ਉਸ ਦੀ ਤਾਈ ਬਾਹਰ ਖੜ੍ਹੀ ਸੀ। ਉਸ ਦੇ ਨਾਲ ਉਹਨਾਂ ਦਾ ਬੇਟਾ ਵੀ ਸੀ, ਜੋ ਕਿ ਆਪਣੀ ਭੈਣ ਨੂੰ ਕਾਲਜ ਛੱਡਣ ਲਈ ਖੜ੍ਹਾ ਸੀ। ਉਸ ਦੀ ਭੈਣ ਹਾਲੇ ਤੱਕ ਬਾਹਰ ਨਹੀਂ ਸੀ ਆਈ। ਸਿਮਰਨ ਦੀ ਤਾਈ ਨੇ ਸਿਮਰਨ ਨੂੰ ਦੇਖ ਕੇ ਮੂੰਹ ਜਿਹਾ ਬਣਾ ਲਿਆ ਅਤੇ ਉਹ ਆਪਣੇ ਮੂੰਹ ਵਿੱਚ ਹੀ ਬੁੜਬੁੜ ਕਰਨ ਲੱਗੀ। ਉਸਨੇ ਨਾਲ ਹੀ ਆਪਣੀ ਬੇਟੀ ਨੂੰ ਘਰ ਤੋਂ ਬਾਹਰ ਆਉਣ ਲਈ ਵੀ ਮਨ੍ਹਾ ਕਰ ਦਿੱਤਾ। ਉਸਨੇ ਕਿਹਾ, ਕੁੜੀਏ, ਬਾਹਰ ਨਾ ਆਈਂ, ਇੱਥੇ ਕਾਲੇ ਮੂੰਹ ਵਾਲੇ ਲੋਕ ਫਿਰਦੇ ਨੇ, ਐਵੇਂ ਕੋਈ ਹਉਕਾ ਲੈ ਕੇ ਜਾਏਗਾ ਤੈਨੂੰ ਦੇਖ ਕੇ। ਪਤਾ ਨਹੀਂ ਤੜਕੇ ਤੜਕੇ ਹੀ ਬਾਹਰ ਨਿਕਲ ਆਉਂਦੇ ਐ, ਸਾਰਾ ਦਿਨ ਖਰਾਬ ਹੋਊਗਾ ਮੇਰਾ, ਤਾਂ ਕਿਸ ਦੀ ਭੈੜੀ ਸ਼ਕਲ ਦੇਖ ਲਈ ਮੈਂ। ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਸੀ ਕਿ ਸਿਮਰਨ ਦੀ ਤਾਈ ਨੇ ਉਹ ਗੱਲ ਸਿਮਰਨ ਲਈ ਹੀ ਆਖੀ ਸੀ। ਸਿਮਰਨ ਇਹ ਗੱਲ ਸੁਣ ਕੇ ਅੰਦਰ ਨੂੰ ਮੁੜਨ ਲੱਗੀ। ਉਸਨੇ ਉੱਥੇ ਹੀ ਪੈਰ ਰੋਕ ਲਏ, ਕਿਉਂਕਿ ਜੇਕਰ ਸਿਮਰਨ ਇਹਨਾਂ ਨਮ ਅੱਖਾਂ ਨਾਲ ਆਪਣੇ ਪਿਤਾ ਜੀ ਦੇ ਅੱਗੇ ਜਾਏਗੀ ਤਾਂ ਉਹਨਾਂ ਦੇ ਮਨ ਨੂੰ ਠੇਸ ਪਹੁੰਚ ਸਕਦੀ ਹੈ। ਇਸ ਲਈ ਸਿਮਰਨ ਫਟਾਫਟ ਆਪਣੇ ਘਰ ਤੋਂ ਆਪਣੇ ਆਫਿਸ ਵੱਲ ਚੱਲ ਪਈ। ਸਿਮਰਨ ਨੇ ਮੁੜ ਕੇ ਪਿੱਛੇ ਨਾ ਦੇਖਿਆ। ਉਹ ਬਹੁਤ ਤੇਜ਼ੀ ਨਾਲ ਜਾ ਰਹੀ ਸੀ। ਉਸ ਦੇ ਅੱਖਾਂ ਵਿੱਚ ਅੱਥਰੂ ਸਨ, ਇਸ ਲਈ ਉਸ ਨੇ ਨਜ਼ਰਾਂ ਝੁਕਾ ਲਈਆਂ ਸਨ। ਸਿਮਰਨ ਨਜ਼ਰਾਂ ਝੁਕਾ ਕੇ ਚੱਲ ਰਹੀ ਸੀ। ਸਿਮਰਨ ਦੇ ਮਨ ਵਿੱਚ ਆਪਣੀ ਤਾਈ ਦੀਆਂ ਗੱਲਾਂ ਘੁੰਮ ਰਹੀਆਂ ਸਨ। ਸਿਮਰਨ ਸੋਚਣ ਲੱਗੀ ਕਿ ਇਹ ਉਹ ਹੀ ਤਾਈ ਨੇ ਜੋ ਬਚਪਨ ਵਿੱਚ ਮੈਨੂੰ ਕਰਮਾਂ ਵਾਲੀ, ਕਰਮਾਂ ਵਾਲੀ ਕਹਿ ਕੇ ਮੇਰੇ ਤੋਂ ਹਰ ਕੰਮ ਕਰਵਾਉਂਦੇ ਸਨ। ਸਿਮਰਨ ਪਹਿਲਾਂ ਤੋਂ ਹੀ ਆਪਣੇ ਪਰਿਵਾਰ ਦੀ ਲਾਡਲੀ ਸੀ। ਉਸ ਦੇ ਪਰਿਵਾਰ ਦਾ ਮੰਨਣਾ ਸੀ ਕਿ ਸਿਮਰਨ ਆਪਣੇ ਨਾਲ ਨਾਲ ਸਾਰਿਆਂ ਦੇ ਕਰਮ ਲੈ ਕੇ ਆਈ ਹੈ, ਕਿਉਂਕਿ ਸਿਮਰਨ ਦੇ ਆਉਣ ਤੋਂ ਪਹਿਲਾਂ ਉਸ ਦੇ ਪਿਤਾ ਜੀ ਮਾਮੂਲੀ ਟਰੱਕ ਡਰਾਈਵਰ ਸਨ, ਪਰ ਜਦੋਂ ਦੀ ਸਿਮਰਨ ਇਸ ਘਰ ਵਿੱਚ ਆਈ ਸੀ, ਉਦੋਂ ਦੇ ਇਸ ਘਰ ਨੂੰ ਭਾਗ ਲੱਗ ਗਏ ਸਨ।
ਸਿਮਰਨ ਦੇ ਪਿਤਾ ਜੀ ਦੀ ਜੋ ਜ਼ਮੀਨ ਸੀ, ਉਸ ਦਾ ਰੇਟ ਬਹੁਤ ਵੱਧ ਗਿਆ ਸੀ ਅਤੇ ਉਸ ਦੇ ਪਿਤਾ ਜੀ ਟਰੱਕ ਡਰਾਈਵਰ ਤੋਂ ਟਰੱਕਾਂ ਦੇ ਮਾਲਕ ਬਣ ਗਏ ਸਨ। ਇਸ ਲਈ ਸਾਰੇ ਘਰਾਂ ਵਿੱਚ ਸਿਮਰਨ ਨੂੰ ਕਰਮਾਂ ਵਾਲੀ ਧੀ ਮੰਨਿਆ ਜਾਂਦਾ ਸੀ। ਸਿਮਰਨ ਦੇ ਦਾਦਾ ਜੀ ਨੇ ਸਿਮਰਨ ਨੂੰ ਆਪਣੇ ਪੋਤੇ ਦਾ ਦਰਜਾ ਦਿੱਤਾ ਸੀ। ਸਿਮਰਨ ਦਾ ਪਾਲਣ ਪੋਸ਼ਣ ਵੀ ਸਾਰਿਆਂ ਨੇ ਰਲ ਮਿਲ ਕੇ ਹੀ ਕੀਤਾ ਸੀ। ਸਿਮਰਨ ਦੀ ਤਾਈ ਦੀ ਬੇਟੀ ਭਾਵੇਂ ਉਸ ਤੋਂ ਛੋਟੀ ਸੀ, ਪਰ ਸਿਮਰਨ ਦਾ ਦਰਜਾ ਉਸ ਦੇ ਆਉਣ ਨਾਲ ਘਟਿਆ ਨਹੀਂ ਸੀ। ਉਸ ਦੇ ਤਾਇਆ ਜੀ ਸਿਮਰਨ ਨੂੰ ਬਹੁਤ ਪਿਆਰ ਕਰਦੇ ਸਨ। ਸਿਮਰਨ ਦੇ ਦਾਦਾ ਜੀ ਨੇ ਸਿਮਰਨ ਦੇ ਨਾਮ 'ਤੇ ਇੱਕ ਜ਼ਮੀਨ ਵੀ ਲਿਖਵਾਈ ਹੋਈ ਸੀ, ਕਿਉਂਕਿ ਉਹਨਾਂ ਦੇ ਪਰਿਵਾਰ ਲਈ ਸਿਮਰਨ ਕਰਮਾਂ ਵਾਲੀ ਸਾਬਤ ਹੋਈ ਸੀ। ਸਿਮਰਨ ਦੇ ਜਨਮ ਸਮੇਂ ਉਹਨਾਂ ਦਾ ਸਾਰਾ ਪਰਿਵਾਰ ਇਕੱਠਾ ਹੀ ਰਹਿੰਦਾ ਸੀ। ਇਸ ਲਈ ਉਹਨਾਂ ਦੇ ਚਾਚੇ ਤਾਏ ਦੇ ਬੱਚਿਆਂ ਦਾ ਆਪਸ ਵਿੱਚ ਬਹੁਤ ਪਿਆਰ ਸੀ। ਉਹਨਾਂ ਨੇ ਇੱਕ ਦੂਸਰੇ ਨੂੰ ਹਮੇਸ਼ਾ ਸਕੇ ਭੈਣ ਭਰਾ ਤੋਂ ਵੱਧ ਮੰਨਿਆ ਹੋਇਆ ਸੀ। ਉਹ ਹਮੇਸ਼ਾ ਤੋਂ ਹੀ ਇਕੱਠੇ ਰਹਿ ਰਹੇ ਸਨ। ਉਹ ਇਕੱਠੇ ਹੀ ਪਲੇ ਸਨ ਅਤੇ ਇੱਕ ਦੂਸਰੇ ਦੇ ਸੁਭਾਅ ਤੋਂ ਜਾਣੂ ਸਨ। ਇਹ ਕਹਾਣੀ ਦਾ ਰਹਿੰਦਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਕਹਾਣੀ ਪੂਰੀ ਸੁਣਨ ਲਈ ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ ਜੀ। ਵੱਧ ਤੋਂ ਵੱਧ ਕਹਾਣੀ ਲਈ ਕਮੈਂਟ ਕਰਕੇ ਦੱਸਣਾ ਤਾਂ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।